ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਅਜਿੱਤਗਿੱਲ ਵਿੱਚ, ਜਿੱਥੇ ਕਿ ਮੇਨ ਰੋਡ ਜੋ ਕਿ ਕੋਟਕਪੂਰਾ ਤੇ ਜੈਤੋ ਦਾ ਮੇਨ ਰੋਡ ਵੱਜਦਾ ਹੈ, ਉਸ ਤੇ ਤਾਰਾਂ ਦੇ ਸਪਾਰਕ ਨਾਲ ਆ ਤੁਸੀਂ ਦੇਖ ਸਕਦੇ ਹੋ ਕਿ ਤਾਰਾਂ ਜਮਾਂ ਹੀ ਦਰਖਤਾਂ ਨਾਲ ਲੱਗੀਆਂ ਹੋਈਆਂ ਹਨ। ਤਾਰਾਂ ਦੇ ਸਪਾਰਕ ਕਰਨ ਨਾਲ ਤਾਰ ਟੁੱਟੀ ਹੈ ਤੇ ਉਸ ਦੇ ਕਾਰਨ ਕਿੰਨਾ ਇੱਥੇ ਅੱਗ ਲੱਗੀ ਹੋਈ ਹੈ। ਇੱਥੇ ਬਿਜਲੀ ਮਹਿਕਮਾ ਵੀ ਪਹੁੰਚ ਚੁੱਕਿਆ ਹੈ ਤੇ ਇੱਕ ਤੁਸੀਂ ਦੇਖ ਸਕਦੇ ਹੋ ਕਿ ਦਰਖਤ ਕਿਵੇਂ ਮੱਚੇ ਪਏ ਨੇ। ਇਹ ਸਾਰੀ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਹੋਇਆ ਹੈ, ਜੋ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਦਰਖਤਾਂ ਨਾਲ ਤਾਰਾਂ ਜਮਾਂ ਲੱਗੀਆਂ ਹੋਈਆਂ। ਇਹਨਾਂ ਨੂੰ ਪਹਿਲੋਂ ਵੀ ਇੱਥੇ ਖੰਭੇ ਅਲੱਗ ਲਾ ਕੇ ਇਹਨਾਂ ਨੂੰ ਤਾਰਾਂ ਨੂੰ ਪਹਿਲਾਂ ਸੋਧ ਕਰਨੀ ਚਾਹੀਦੀ ਸੀ ਇਹਨਾਂ 'ਚ। ਆਓ ਆਪਾਂ ਇੱਥੇ ਜੋ ਕਿ ਇੱਕ ਕਿਸਾਨ ਦੇ ਮੱਝ ਦੀ ਡੈਥ ਹੋ ਚੁੱਕੀ ਆ ਤਾਰਾਂ ਨਾਲ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਕੀ ਹੋਇਆ ਸੀ ਇੱਥੇ, ਕੀ ਗੱਲਬਾਤ ਬਣੀ।
ਹੈਂ? ਜੇ ਕਿਸੇ ਬੰਦੇ ਤੇ ਡਿੱਗ ਪੈਂਦੀ ਫੇਰ?
15 ਮਿੰਟਾਂ ਚ। ਹਾਂਜੀ ਪ੍ਰਧਾਨ ਜੀ, ਇਹ ਹਾਦਸਾ ਕਿਵੇਂ ਤੇ ਕਿੰਨੇ ਕੁ ਵਜੇ ਤੱਕ ਦਾ ਹੋਇਆ ਹੈਗਾ ਤੇ ਇਹਦੇ ਬਾਰੇ ਸਾਨੂੰ ਦੱਸੋਗੇ ਕੁਛ?
ਇਹ ਇੱਕ ਘੰਟਾ ਹੀ ਹੋਇਆ ਸਾਰਾ ਇਹ ਹਾਦਸੇ ਹੋਏ ਨੂੰ। ਇਹ ਜਿਹੜੀ ਲਾਈਨ ਹੈ, ਇਹ ਦਿਹਾਤੀ ਲਾਈਨ ਹੈ ਜਿਹਦੇ ਤੇ ਦੋ ਮੋਟਰਾਂ ਚੱਲ ਰਹੀਆਂ। ਤਾਂ ਇਹ ਜਿਹੜੀ ਮੋਟਰਾਂ ਜਿਹੜੀਆਂ ਉਹ ਬਹੁਤ ਪੁਰਾਣੀਆਂ, ਘੱਟੋ ਘੱਟ 50 ਸਾਲ ਪਹਿਲਾਂ ਦੇ ਕਨੈਕਸ਼ਨ ਲੱਗੇ ਹੋਏ ਆ, ਉਹਨਾਂ ਨੂੰ ਇਹ ਲਾਈਟ ਜਾ ਰਹੀ ਹੈ। ਇੱਧਰ 25 ਦਾ ਟਰਾਂਸਫਾਰਮ ਲੱਗਿਆ ਹੈ। ਤੇ ਇਹ ਜਿਹੜੀ ਹੈਗਾ ਬਿਜਲੀ ਮਹਿਕਮਾ, ਬਿਜਲੀ ਦਾ ਜੋ ਵੀ ਕਾਰੋਬਾਰ ਹੈਗਾ, ਉਹ ਮੈਂ ਕਹਿੰਦਾ ਵੀ ਜਮਾਂ ਸਰਕਾਰ ਨੇ ਖਤਮ ਕੀਤਾ ਕੁਛ ਤਾਂ, ਤੇ ਕੁਛ ਮਹਿਕਮੇ ਵਾਲਿਆਂ ਨੇ ਆਪ ਵੀ ਖਤਮ ਕੀਤਾ ਹੈ। ਵੀ ਇਹ ਜਿਹੜੀਆਂ ਤਾਰਾਂ ਸਾਰੀਆਂ ਦਰਖਤਾਂ ਦੇ ਥੱਲੇ ਹੈ ਤੇ ਪੁਰਾਣੀ ਲਾਈਨ ਹੋਣ ਕਰਕੇ ਜਿਹੜੀ ਤਾਰ ਹੈ ਬਹੁਤ ਕਮਜ਼ੋਰ ਹੈ। ਇਹ ਪਹਿਲਾਂ ਵੀ ਇੱਕ ਦੋ ਵਾਰੀ ਟੁੱਟੀ ਹੈ, ਪਰ ਜਿਹੜਾ ਅੱਜ ਇਹਨੇ ਬਹੁਤ ਵੱਡਾ ਨੁਕਸਾਨ ਕੀਤਾ। ਸੜਕ ਦੇ ਉੱਤੇ ਤਾਰਾਂ ਤੋਂ ਕੁਝ ਦੂਰ ਇਹਨਾਂ ਨੇ ਪਿੱਛੇ ਹਟਾ ਕੇ ਘਰ ਪਾਇਆ ਸੀ, ਤਾਂ ਮੱਝ ਖੁੱਲ੍ਹ ਕੇ ਜਦੋਂ ਬਾਹਰ ਆਈ ਤੇ ਤਾਰ ਇੱਕੇਦਮ ਟੁੱਟ ਗਈ, ਸਪਲਾਈ ਚੱਲੀ ਜਾਂਦੀ ਸੀ ਤਾਂ ਮੱਝ ਦੇ ਉੱਤੇ ਡਿੱਗ ਪਈ। ਡਿੱਗਣ ਕਰਕੇ ਨਾਲ ਦੀ ਨਾਲ ਹੀ ਮੱਝ ਜਿਹੜੀ ਇਹ ਲਾਈਟ ਨਾਲ ਮਰ ਗਈ। ਤੇ ਘਰੇ ਇਕੱਲੀਆਂ ਲੇਡੀਜ਼ ਸੀ, ਉਹ ਭੱਜ ਕੇ ਜਦੋਂ ਆਈਆਂ ਤਾਂ ਉਹ ਵੀ ਹੱਥ ਪਾਉਣ ਲੱਗੀਆਂ ਤਾਂ ਰਾਹਗੀਰਾਂ ਨੇ ਉਹਨਾਂ ਨੂੰ ਹਟਾਇਆ, ਭਾਈ ਨੇੜੇ ਨਾ ਹੋ, ਲਾਈਟ ਹੋਊਗੀ ਤਾਂ ਜਾਂ ਵੱਡਾ ਹਾਦਸਾ ਹੋਣ ਤੋਂ ਟਲਿਆ, ਸ਼ਾਇਦ ਜਾਨ ਆਪਣਾ ਕੋਈ ਕੀਮਤੀ ਜਾਨ ਔਰਤਾਂ ਦੀ ਵੀ ਚਲੀ ਜਾ ਸਕਦੀ ਸੀ।
ਇਸ ਕਰਕੇ ਅਸੀਂ ਹੁਣ ਜਿਹੜੇ ਬਿਜਲੀ ਦਫ਼ਤਰ ਦੇ ਜੇਈ ਸਾਹਿਬ ਨੂੰ ਫੋਨ ਕੀਤਾ, ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਐਸਡੀਓ ਸਾਹਿਬ ਨੂੰ ਵੀ ਆ ਕੇ ਮੌਕਾ ਵੇਖੋ। ਜੇਕਰ ਕਿਸਾਨ ਗਰੀਬ ਦਾ ਕੋਈ ਮਹਿਕਮਾ ਹੱਲ ਕਰਦਾ ਹੈ ਤਾਂ ਜਾਂ ਇਹਦਾ ਕੋਈ ਬਣਦਾ ਜੋ ਵੀ ਹੈ, ਕੋਈ ਇਹਨੂੰ ਸਹਾਇਤਾ ਮਿਲਦੀ ਹੈ ਮਹਿਕਮੇ ਵੱਲੋਂ ਤਾਂ ਠੀਕ ਹੈ, ਤਾਂ ਨਹੀਂ ਲੋਕ ਸੰਘਰਸ਼ ਯੋਗ ਕਿਸਾਨ ਜਥੇਬੰਦੀਆਂ ਵੱਲੋਂ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤਗਿੱਲ ਮੈਂ ਬੋਲ ਰਿਹਾ, ਤਾਂ ਨਹੀਂ ਸਾਡੀ ਜਥੇਬੰਦੀ ਇਹ ਕਿਸਾਨ ਦੇ ਹੱਕ 'ਚ ਖੜੂਗੀ ਤੇ ਕੋਈ ਵੱਡਾ ਸਟੈਪ ਲੈ ਕੇ ਇਹਨੂੰ ਜਿਹੜਾ ਇਹਨਾਂ ਦਾ ਕਿਸਾਨ ਦਾ ਬਣਦਾ ਹੱਕ ਦਿਵਾਊਗੀ। ਤੇ ਨਾਲ ਹੀ ਮਹਿਕਮੇ ਤੋਂ ਜਿਹੜੀਆਂ ਤਾਰਾਂ ਮਾੜੀਆਂ, ਇਹ ਤਾਂ ਅੱਜ ਮੱਝ ਇੱਕ ਜਾਨਵਰ ਦੀ ਜਾਨ ਗਈ ਹੈ, ਕਿਸੇ ਵੀ ਬੰਦੇ ਦੀ, ਕਿਸੇ ਨੌਜਵਾਨ ਦੀ ਜਾਂ ਬੱਚੇ ਦੀ ਵੀ ਜਾਨ ਜਾ ਸਕਦੀ ਹੈ। ਤੇ ਇਹ ਨਾਲ ਤਾਰਾਂ ਵੀ ਜਿਹੜੀਆਂ ਹੈਗੀਆਂ ਮਾੜੀਆਂ, ਇਹਨਾਂ ਨੂੰ ਨਵੀਆਂ ਪਵਾਉਣ ਵਾਸਤੇ ਸੰਘਰਸ਼ ਲੜੂਗੀ। ਤੇ ਅਸੀਂ ਹੁਣ ਉਡੀਕ ਰਹੇ ਹਾਂ ਮਹਿਕਮੇ ਦੇ ਜਿਹੜੇ ਮੁਲਾਜ਼ਮ ਆ, ਉਹ ਕਹਿੰਦੇ ਅਸੀਂ ਅੱਧੇ ਪੌਣੇ ਘੰਟੇ ਵਿੱਚ ਕਰਾ ਰਹੇ ਹਾਂ, ਤੇ ਵੇਹਨੇ ਆ ਕੇ ਉਹ ਸਾਨੂੰ ਕੀ ਕਹਿੰਦੇ ਆ, ਸਾਨੂੰ ਕੀ ਵਿਸ਼ਵਾਸ ਦਿਵਾਉਂਦੇ ਆ, ਉਸ ਤੋਂ ਬਾਅਦ ਹੀ ਜਥੇਬੰਦੀ ਕੋਈ ਅਗਲਾ ਸਟੈਪ ਚੱਕੂਗੀ।
ਅੱਧਾ ਪੌਣਾ ਘੰਟਾ ਤਾਂ ਤੁਸੀਂ ਦੱਸ ਹੀ ਰਹੇ ਹੋ ਹੋ ਗਿਆ, ਤੇ ਹਜੇ ਵੀ ਅੱਧੇ ਪੌਣੇ ਘੰਟੇ ਤੱਕ ਕਹਿ ਰਹੇ ਆ ਵੀ ਆਵਾਂਗੇ। ਇਹ ਅਣਗਹਿਲੀ ਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਅਫਸਰਾਂ ਬਾਰੇ?
ਨਹੀਂ, ਉਹਨਾਂ ਨੇ ਕੁਛ ਆਪਣੇ ਜਿਹੜੇ ਲਾਈਨਮੈਨ ਆ, ਛੋਟੇ ਮੁਲਾਜ਼ਮ ਆ, ਉਹ ਭੇਜਤੇ ਆ, ਉਹ ਇੱਥੇ ਖੜੇ ਆ, ਸਾਡੇ ਸਾਹਮਣੇ ਆਏ। ਜਿਹੜੇ ਵੱਡੇ ਅਫਸਰ ਆ ਉਹ ਕੋਈ ਚੈਕਿੰਗ ਤੇ ਗਏ ਵੇ ਸੀਗੇ, ਐਸਡੀਓ ਸਾਹਿਬ ਤੇ ਜੇਈ ਸਾਹਿਬ, ਉਹ ਕਹਿੰਦੇ ਅਸੀਂ ਬਸ ਉੱਥੋਂ ਤੁਰਦੇ ਆ, ਆ ਜਾਂਦੇ ਆ, ਪਰ ਜੋ ਲਾਈਨਮੈਨ ਆ ਜਾਂ ਹੋਰ ਮੁਲਾਜ਼ਮ ਆ ਜਿਹੜੇ ਬਿਜਲੀ ਮਹਿਕਮੇ ਦੇ, ਉਹ ਪਹੁੰਚ ਚੁੱਕੇ ਆ। ਤੇ ਉਹਨਾਂ ਦੇ ਹੁਣ ਆਉਣ ਤੋਂ ਬਾਅਦ, ਅਫਸਰਾਂ ਤੋਂ ਬਾਅਦ ਹੀ ਅਗਲਾ ਸਟੈਪ ਜਿਹੜਾ ਹੈਗਾ ਜਥੇਬੰਦੀ ਜਿਹੜੀ ਹੈਗੀ ਚੁੱਕੂਗੀ, ਕੀ ਕਰਨਾ ਜਾਂ ਕਿਸਾਨ ਨੂੰ ਕੀ ਇਨਸਾਫ ਦਿਵਾਉਣਾ ਉਹ ਉਸ ਤੋਂ ਬਾਅਦ ਹੋਊਗਾ। ਤੇ ਆਹ ਕਿਸਾਨ ਦੀ ਵਿਚਾਰੇ ਦੀ ਜਿਹੜੀ ਮੱਝ ਮਰੀ ਆ, ਬਹੁਤ ਵੀਕ ਆ ਕਿਸਾਨ। ਇਹਨਾਂ ਤੋਂ
ਹਾਂਜੀ, ਆਪਾਂ ਕੀ ਕਹਿਣਾ ਚਾਹਾਂਗੇ, ਆਪਾਂ ਨੂੰ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਆ? ਕੀ ਨਾਮ ਆ ਤੁਹਾਡਾ ਤੇ ਆਪਣੇ ਬਾਰੇ?
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ।
ਹਾਂਜੀ, ਤੇ ਆਪਾਂ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਆ ਕਿ ਇਹਨਾਂ ਦਾ ਮੁਆਵਜ਼ਾ ਤੁਹਾਨੂੰ ਮਿਲਣਾ ਚਾਹੀਦਾ ਹੈ ਜਾਂ ਕਿਵੇਂ ਆ?
ਮਿਲਣਾ ਹੀ ਚਾਹੀਦਾ। ਇਹ ਤਾਰਾਂ ਬਹੁਤ ਸਮੇਂ ਦੀਆਂ ਪੁਰਾਣੀਆਂ ਗੀਆਂ, ਇਹ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਟੁੱਟ ਚੁੱਕੀਆਂ ਇਹ।
ਆਪਾਂ ਪਹਿਲਾਂ ਕੰਪਲੇਂਟ ਕੀਤੀ ਸੀ ਇਹਦੇ ਬਾਰੇ ਵੀ ਹਾਂ ਭਾਈ ਇੱਥੇ ਆਹ ਤਾਰਾਂ ਟੁੱਟਦੀਆਂ ਜਾਂ
ਇਹ ਕੰਪਲੀਟ ਇਹ ਤੋਂ ਪਹਿਲਾਂ ਹਾਂ ਹੋਈ ਹੈ। ਇਹ ਤੋਂ ਪਹਿਲਾਂ
ਆਪਾਂ ਕਿੱਥੇ ਕੰਪਲੇਂਟ ਕੀਤੀ ਸੀ?
ਇਹ ਤੋਂ ਪਹਿਲਾਂ ਇੱਕ ਦੋ ਮਹੀਨਾ ਹੋਇਆ, ਇਹ ਚੱਕ ਕੇ ਰੱਸੇ ਨਾਲ ਉੱਪਰ ਬੰਨ ਗਏ ਆ। ਉਹ ਸਾਹਮਣੇ ਰੱਸਾ ਬੰਨਿਆ ਦਿਖਿਆ ਹੀ ਹੋਊਗਾ।
ਇਹ ਕੰਪਲੇਂਟ ਆਪਾਂ ਐਸਡੀਓ ਸਾਹਿਬ ਨੂੰ ਕੀਤੀ ਸੀ ਜਾਂ ਕਿੱਥੇ ਕੀਤੀ ਸੀ ਆਪਾਂ ਕੰਪਲੇਂਟ?
ਇਹ ਖੁਦ ਹੀ ਲਾਈਨਮੈਨ ਆਉਂਦੇ ਹੁੰਦੇ ਸੀ ਆ ਕਰਨ ਲੋਟ, ਉਦੋਂ ਦੀ ਇਹ ਬੱਸ ਕਰਕੇ ਐਂ ਚਲੇ ਜਾਂਦੇ ਸੀ।
ਹਾਂਜੀ ਹਾਂਜੀ।
ਇੱਕ ਦੋ ਵਾਰੀ ਲਾਈਨਮੈਨਾਂ ਨੂੰ ਆਖਿਆ ਵੀ ਇਹ।
ਆਪਾਂ ਜੀ ਇੱਥੇ ਨਰੇਗਾ ਪੰਜਾਬ ਪਾਵਰ ਦੇ ਪ੍ਰਧਾਨ ਆ ਚੁੱਕੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਪ੍ਰਧਾਨ ਜੀ, ਆਪਾਂ ਕੀ ਕਹਿਣਾ ਚਾਹਾਂਗੇ?
ਅਸੀਂ ਕੀ ਕਹਿਣਾ, ਅਸੀਂ ਤਾਂ ਜ਼ਿੰਦਗੀ ਦੇ ਵਿੱਚ ਐਡੀ ਨਿਕੰਮੀ ਤੇ ਨਖਿੱਧ ਸਰਕਾਰ ਅਸੀਂ ਨਹੀਂ ਵੇਖੀ। ਘਟੀਆ ਤੇ ਨਖਿੱਧ ਮੁੱਖ ਮੰਤਰੀ ਮੈਨੂੰ ਲੱਗਦਾ ਸਾਰਿਆਂ ਤੋਂ ਜ਼ਿਆਦਾ ਇਹ ਹੋਇਆ ਹੈ ਤਾਂ ਸਾਰੇ ਹੀ ਨਖਿੱਧ ਘਟੀਆ ਨੇ। ਇਹ ਛੋਟੇ ਕਿਸਾਨ ਦੀ, ਦੁਕਾਨਦਾਰ ਦੀ, ਕਿਸੇ ਗਰੀਬ ਦੀ ਸਾਰ ਤੱਕ ਨਹੀਂ ਲਈ ਇਹਨਾਂ ਨੇ। ਪਰ ਅੱਜ ਜਿਹੜਾ ਇਹੋ ਜਿਹੇ ਇਹ ਮਹਿਕਮਾ ਜਿਹੜਾ, ਇਹ ਮਹਿਕਮੇ ਦਾ ਕਸੂਰ ਮੈਂ ਘੱਟ ਗਿਣਦਾ, ਸਰਕਾਰ ਦਾ ਜ਼ਿਆਦਾ ਹੈ। ਅੱਤ ਦੀ ਗਰਮੀ ਪੈਂਦੀ ਆ, 20 ਸਾਲ ਹੋ ਗਏ ਕਹਿੰਦੇ ਤਾਰ ਬਦਲੀ ਤੱਕ ਨਹੀਂ ਗਈ, ਤਾਂ ਗਲਤੀ ਜਿਹੜੀ ਹੈ ਮਹਿਕਮੇ ਦੀ ਤਾਂ ਕੁਝ ਪਰਸੈਂਟ ਆ, ਸਰਕਾਰ ਦੀ ਜ਼ਿਆਦਾ।
ਇਹ ਇੱਥੋਂ ਮਹਿਕਮੇ ਦੀ ਅਣਗਹਿਲੀ ਵੀ ਗਿਣੀ ਜਾ ਸਕਦੀ ਹੈ ਕਿ ਇਹਨਾਂ ਨੇ ਕੰਪਲੇਂਟ ਕੀਤੀ ਸੀਗੀ, ਇਹ ਤਾਰਾਂ ਫੇਰ ਵੀ ਨਹੀਂ ਬਦਲੀਆਂ ਗਈਆਂ।
ਦੇਖੋ, ਮਹਿਕਮੇ ਨੂੰ ਇਹ ਜਿਹੜੀਆਂ ਸਰਕਾਰਾਂ ਇਹ ਪੈਸਾ ਹੀ ਨਹੀਂ ਦਿੰਦੀਆਂ। ਇਹ ਜਿਹੜਾ ਉਹ ਕਹਿੰਦੇ ਨਾ ਥੁੱਕ ਨਾਲ ਵੜੇ ਪਕਾਉਂਦੀਆਂ, ਇਹ ਧੇਲਾ ਨਹੀਂ ਕਿਸੇ ਨੂੰ ਦਿੰਦੀਆਂ। ਜਿੰਨਾ ਪੰਜਾਬ ਦਾ ਪੈਸਾ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਤੱਕੜੀ ਵਾਲੇ ਹੋਣ, ਚਾਹੇ ਪੰਜੇ ਵਾਲੇ ਹੋਣ, ਚਾਹੇ ਝਾੜੂ ਵਾਲੇ ਹੋਣ, ਇਹਨਾਂ ਨੇ ਪੰਜਾਬ ਦਾ ਪੈਸਾ ਕੋਸ਼ਿਸ਼ ਕੀਤੀ ਆ ਜਿੰਨਾ ਵੀ ਬਾਹਰ ਜਾਵੇ ਓਨਾ ਹੀ ਬਾਹਰ ਘੱਲ ਕੇ ਆਪਣੀ ਵਾਹਵਾ, ਆਪਣੀ ਐਡਵਰਟਾਈਜ਼ਮੈਂਟ ਕਰਾਉਣ ਵਾਸਤੇ, ਇਸ਼ਤਿਹਾਰਬਾਜ਼ੀ ਕਰਾਉਣ ਵਾਸਤੇ ਪੈਸਾ ਲਾਇਆ।
ਇੱਥੇ ਪਿੰਡ ਅਜਿੱਤਗਿੱਲ ਦੇ ਜੇਈ ਸਾਹਿਬ ਪਹੁੰਚ ਚੁੱਕੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਹਨਾਂ ਇਸ ਬਾਰੇ ਕੀ ਕਹਿਣਾ ਚਾਹਣਗੇ। ਹਾਂਜੀ ਜੇਈ ਸਾਹਿਬ, ਆਪਾਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹੂੰਗਾ ਵੀ ਮੈਂ ਤਾਂ ਹੁਣ ਇਹ ਥੋੜ੍ਹਾ ਜਿਹਾ ਕਿਰਾਏ ਹੋਏ ਏਰੀਆ ਮੇਰੇ ਕੋਲ, ਤੇ ਉਂਝ ਵੀ ਮੈਂ ਉੱਥੋਂ ਕੋਟਕਪੂਰੇ ਤੋਂ ਬਦਲ ਕੇ ਇੱਥੇ ਆਇਆ, ਤੇ ਹਜੇ ਮੈਂ ਤਾਂ ਏਰੀਆ ਸਾਰ ਕੇ ਚੈੱਕ ਵੀ ਨਹੀਂ ਕੀਤਾ, ਤੇ ਪਹਿਲਾਂ ਹੀ ਜਿਹੜਾ ਸਿਸਟਮ ਇਹ ਪੁਰਾਣਾ ਜਿਵੇਂ ਚੱਲੀ ਜਾਂਦਾ ਉਵੇਂ, ਤੇ ਪਰ ਹੁਣ ਅਸੀਂ ਜੋ ਵੀ ਹੋਇਆ ਇਹ 'ਚ ਦੇਖ ਕੇ ਸੁਧਾਰ ਕਰਵਾਵਾਂਗੇ।
ਜੇਈ ਸਾਹਿਬ, ਇਹ ਆਪਣਾ ਪਰਿਵਾਰ ਕਹਿ ਰਿਹਾ ਕਿ ਅਸੀਂ ਕਈ ਵਾਰ ਕੰਪਲੇਂਟ ਕਰ ਚੁੱਕੇ ਹਾਂ ਲਾਈਨਮੈਨ ਨੂੰ ਵੀ ਤੇ ਕਈ ਥਾਵਾਂ ਤੇ ਹੋਰ ਵੀ, ਤੇ ਉਹਨਾਂ ਵੱਲੋਂ ਕੋਈ ਵੀ ਇੱਥੇ ਰੱਸੇ ਨਾਲ ਤਾਰਾਂ ਬੰਨ੍ਹ ਕੇ ਚਲੇ ਜਾ ਚੁੱਕੇ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੇਰੇ ਕੋਲ ਤਾਂ ਹਜੇ ਤੱਕ ਕੋਈ ਕੰਪਲੇਂਟ ਨਹੀਂ ਆਈ ਇਹਨਾਂ ਦੀ। ਤੇ ਜੇ ਹਾਂਜੀ।
ਜੀ ਲਾਈਨਮੈਨ ਨੂੰ ਕੀਤੀ ਆ, ਤੁਹਾਡੇ ਤੱਕ ਤਾਂ ਹਾਂਜੀ, ਲਾਈਨਮੈਨ ਨੂੰ ਕਰਦੇ ਆ।
ਹਾਂਜੀ, ਮੇਰੇ ਕੋਲ ਹਜੇ ਕੰਪਲੇਂਟ ਨਹੀਂ, ਪਰ ਫਿਰ ਵੀ ਜੇ ਕੋਈ ਮੇਰੇ ਕੋਲ ਹੁਣ ਕੋਈ ਕਰਨਗੇ, ਕੋਈ ਸਮਾਨ ਪੈਂਦਾ ਜਾਂ ਕੁਛ ਵੀ ਹੈ, ਮੈਂ ਐਸਟੀਮੇਟ ਪਵਾ ਕੇ ਆਪਾਂ ਨਵਾਂ ਕਰਵਾ ਦੇ।
ਜੇਈ ਸਾਹਿਬ, ਉੱਧਰੋਂ ਤੁਸੀਂ ਦੇਖ ਸਕਦੇ ਹੋ ਕਿ ਤਾਰਾਂ ਜਮਾਂ ਦਰਖਤਾਂ ਨਾਲ ਲੱਗੀਆਂ ਪਈਆਂ। ਇਹ ਸਾਰੀਆਂ ਇਹ ਦਰਖਤਾਂ ਨੂੰ ਪੱਟਿਆ ਜਾਊਗਾ ਕਿ ਇੱਧਰ ਅਲੱਗ ਖੰਭਾ ਲਾਇਆ ਜਾਊਗਾ ਜਾਂ ਕੀ ਇਹਦਾ ਕੀਤਾ ਜਾਊਗਾ?
ਨਹੀਂ ਨਹੀਂ, ਹਾਂ, ਜੋ ਕੋਈ ਨਵੇਂ ਨਵੇਂ ਖੰਭੇ ਲਾ ਦਿਓ, ਨਵੇਂ ਖੰਭੇ ਲਾਏ ਜਾਣ, ਕੋਈ ਗੱਲ ਨਹੀਂ, ਤਾਰਾਂ ਜਿੰਨੀਆਂ ਵੀ ਹੋ ਸਕੇ ਆਪਾਂ ਸੁਧਾਰ ਕਰਵਾਵਾਂਗੇ।
ਠੀਕ ਹੈ ਜੀ। ਇਹ ਸਨ ਜੀ ਜੈਤੋ ਦੇ ਜੇਈ ਸਾਹਿਬ ਜੀ, ਜੋ ਕਿ ਭਰੋਸਾ ਦਿਵਾਉਂਦੇ ਆ ਕਿ ਅਸੀਂ ਇਹ ਤਾਰਾਂ ਬਦਲਾਂਗੇ ਤੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਤੇ ਜੋ ਕਿ ਇਸ ਗਰੀਬ ਪਰਿਵਾਰ ਦਾ ਨੁਕਸਾਨ ਹੋਇਆ ਉਸ ਨੂੰ ਮੁਆਵਜ਼ਾ ਦਿਵਾਵਾਂਗੇ।